ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ ਛਾਬੜਾ, President of Mission Smile N G O। ਅੱਜ ਅਸੀਂ ਇੱਥੇ ਐਲੀਸ਼ੀਅਨ ਮਾਲ ਟਾਵਰ ਦੇ ਵਿੱਚ ਆਏ ਹਾਂ, ਜਿੱਥੇ ਕਿ ਲਿਟਲ ਲਰਨਰ ਵਾਲਿਆਂ ਨੇ, ਪਰਵਿੰਦਰ ਮੈਮ ਨੇ ਬਹੁਤ ਹੀ ਅੱਛਾ ਇੱਕ ਉਹ ਜਿਹੜਾ ਕਹਿੰਦੇ ਨੇ ਕਿ ਇਵੈਂਟ ਕੀਤਾ ਹੋਇਆ ਵੈ ਕ੍ਰਿਸਮਸ ਦੇ ਉੱਤੇ। ਉਹਨਾਂ ਦੇ ਸਕੂਲ ਦੇ ਬੱਚੇ ਇੰਨੇ ਸੋਹਣੇ ਸਜ ਧਜ ਕੇ ਆਏ ਹੋਏ ਨੇ ਔਰ ਹਮੇਸ਼ਾ ਪਰਵਿੰਦਰ ਮੈਮ ਕੁਛ ਨਾ ਕੁਛ ਨਵਾਂ ਕਰਵਾਉਂਦੇ ਰਹਿੰਦੇ, ਉਹਨਾਂ ਬੱਚਿਆਂ ਨੂੰ ਬੂਸਟ ਅਪ ਕਰਦੇ ਰਹਿੰਦੇ ਹੈ ਤਾਂ ਕਿ ਉਹਨਾਂ ਦਾ ਟੈਲੈਂਟ ਬਾਹਰ ਆਏ ਔਰ ਇਹੀ ਇੱਕ ਐਪਰੀਸੀਏਸ਼ਨ ਦੀ ਗੱਲ ਹੈ। ਔਰ ਸੰਡੇ ਦਾ ਦਿਨ ਹੈ ਜਦੋਂ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਆਉਂਦੇ ਹੈ ਔਰ ਮੈਂ ਇਹ ਚਾਹੂੰਗੀ ਕਿ ਹਮੇਸ਼ਾ ਆਪਣੇ ਬੱਚਿਆਂ ਨੂੰ ਟਾਈਮ ਦਿਵੋ ਤਾਂ ਕਿ ਉਹ ਤੁਹਾਡੇ ਨਾਲ ਅੱਗੇ ਅੱਗੇ ਕਿਤੇ ਨਾ ਕਿਤੇ ਵੱਧ ਸਕਣ, ਕਿਉਂਕਿ ਇਹ ਨਵੀਂ ਪੰਜੀਰੀ ਤੁਸੀਂ ਲਗਾਣੀ ਹੈ, ਤੁਸੀਂ ਵਧਾਣੀ ਹੈ ਤੇ ਇਸ ਨੂੰ ਜਿਵੇਂ ਤੁਸੀਂ ਸੰਸਕਾਰ ਦਿਓਗੇ, ਉੱਦਾਂ ਹੀ ਬੱਚੇ ਚੱਲਣਗੇ। ਅੱਜ ਨੂੰ ਤੁਸੀਂ ਉਹਨਾਂ ਨੂੰ ਟਾਈਮ ਦਿਓਗੇ, ਕੱਲ੍ਹ ਨੂੰ ਉਹ ਤੁਹਾਡੇ ਨਾਲ ਹੀ ਖੜ੍ਹੇ ਰਹਿਣਗੇ। So happy Christmas to all of you. ਔਰ ਬਹੁਤ ਅੱਛਾ ਇੱਥੇ ਇੱਕ ਤਰ੍ਹਾਂ ਦਾ ਮੇਲਾ ਲੱਗਾ ਹੋਇਆ, ਇੱਕ ਇਵੈਂਟ ਬਹੁਤ ਸੋਹਣਾ ਲੱਗਿਆ ਹੋਇਆ ਹੈ। Thank you so much, Parvinder ma'am, for inviting me.
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ, ਮੈਂ ਲਿਟਲ ਲਰਨਰ ਸਕੂਲ ਤੋਂ ਬੋਲ ਰਹੀ ਹਾਂ ਅਤੇ ਅੱਜ ਦਾ ਮੈਮ ਨੇ ਫੰਕਸ਼ਨ ਕਰਾਇਆ ਐਲੀਸੀਅਨ ਮਾਲ ਵਿੱਚ, ਬਹੁਤ ਅੱਛਾ ਹੈ। ਅਤੇ ਗੇਮਸ, ਡਾਂਸ, ਸਾਰਾ ਕੁਛ ਬਹੁਤ ਵਧੀਆ ਹੋਇਆ। ਹਰੇਕ ਸਾਰੇ ਫੰਕਸ਼ਨ ਹੁੰਦੇ ਨੇ, ਬਹੁਤ ਅੱਛਾ ਲੱਗਿਆ ਸਾਨੂੰ ਇਹ ਇਵੈਂਟ। ਸਾਰੇ ਆਏ ਹੋਏ ਨੇ ਅਤੇ ਬਹੁਤ ਵਧੀਆ ਗੇਮਸ, ਪ੍ਰਾਈਜ਼, ਸਾਰਾ ਕੁਛ ਵਧੀਆ ਹੋ
ਕਿੱਦਾਂ ਦਾ ਰਿਹਾ ਅੱਜ ਦਾ ਦੇਖਣਾ ਪ੍ਰੋਗਰਾਮ?
ਬਹੁਤ ਵਧੀਆ ਸੀ।
ਕੀ ਕੀ ਕੁਛ ਹੋਇਆ ਇਹਦੇ ਵਿੱਚ? ਕਿੱਦਾਂ ਬੱਚਿਆਂ ਵਾਸਤੇ ਰੱਖਿਆ ਗਿਆ ਪ੍ਰੋਗਰਾਮ ਦੇ ਵਿੱਚ?
ਬਹੁਤ ਵਧੀਆ, ਬੱਚਿਆਂ ਦੀ ramp walk, dance, games, all ਸਾਰਾ ਕੁਝ ਕਰਾਇਆ ਗਿਆ, ਕਲਰਿੰਗ ਵਗੈਰਾ ਅਤੇ ਬਹੁਤ ਅੱਛੇ।
ਔਰ ਅ, ਬੱਚਿਆਂ ਵਾਸਤੇ ਅ, ਕੀ ਅੱਗੇ ਤੋਂ ਕਰਵਾ- ਕਰਾਓਗੇ?
ਕ੍ਰਿਸਮਸ ਸੈਲੀਬ੍ਰੇਟ ਕੀਤੀ ਜੋ ਅਸੀਂ ਓਪਨ ਦੇ ਵਿੱਚ ਬਹੁਤ ਸਾਰੇ ਸਾਡੇ ਸਕੂਲ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਪਲੱਸ ਜੋ ਓਪਨ ਇਵੈਂਟ ਦੇ ਵਿੱਚ ਬਹੁਤ ਸਾਰੇ ਜਿਹੜੇ ਵਿਜ਼ਟਰਸ ਆਏ, ਉਹਨਾਂ ਨੂੰ ਬਹੁਤ ਅੱਛਾ ਲੱਗਿਆ, ਜਿਨ੍ਹਾਂ ਨੇ ਕਿ ਔਨ ਸਪੋਟ ਸਾਡੇ ਕੋਲ ਬੁਕਿੰਗਸ ਦਿੱਤੀਆਂ ਔਰ ਰੈਂਪ ਵਾਕ ਕੀਤਾ, ਡਾਂਸ ਪਰਫਾਰਮੈਂਸ ਕੀਤੀਆਂ ਐਂਡ ਬਹੁਤ ਸਾਰੇ ਕਪਲਸ ਨੇ ਬਹੁਤ ਸਾਰੀਆਂ ਗੇਮਸ ਮਜ਼ਾ ਕੀਤਾ ਔਰ ਫਨ ਕਰਕੇ ਗਏ ਨੇ।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ, ਕਿੱਦਾਂ ਦਾ, ਕੀ ਲੋਕੋ ਮੈਸੇਜ ਦਊਗਾ?
ਸਰ, ਬਸ ਬਾ- ਬਾਬਾ ਜੀ ਹਰ ਸਾਲ ਸਾਰਿਆਂ ਲਈ ਖੁਸ਼ੀਆਂ ਭਰਾ ਲੈ ਕੇ ਆਣ, ਬਸ ਸਾਨੂੰ ਦੁੱਖ, ਦਰਦ ਤੇ ਬਿਮਾਰੀਆਂ ਤੋਂ ਬਚਾਉਣ। Happy New Year.
ਤੋਂ ਪਹਿਲਾਂ ਤਾਂ ਮੈਂ ਨਵੇਂ ਸਾਲ ਦੀ ਸਭ ਨੂੰ ਮੁਬਾਰਕਾਂ ਦਿੰਦਾ। ਮੈਂ ਥੈਂਕਫੁਲ ਲਿਟਲ ਲਰਨਰ ਸਕੂਲ ਦਾ ਹੈਗਾ, ਪਰਵਿੰਦਰ ਮੈਡਮ ਦਾ ਹੈਗਾ, ਥੈਂਕਫੁਲ ਪ੍ਰੈਸ ਟੀਮ ਦਾ ਹੈਗਾ, ਮੈਂ ਭਰਾ ਸਦਕ ਦਾ ਹੈਗਾ। ਲੱਖਾਂ ਦੀ ਤਾਦਾਦ ਵਿੱਚ ਬੱਚੇ ਇਕੱਠੇ ਹੋਏ ਨੇ ਤੇ ਮੈਂ ਥੈਂਕਫੁਲ ਐਲੀਸੀਅਨ ਟਾਵਰ ਸਚਿਨ ਜੀ ਦਾ ਹੈਗਾ। ਬਹੁਤ ਅੱਛਾ ਲੱਗਦਾ ਹੈ। ਇੱਦਾਂ ਹੀ ਬੱਚਿਆਂ ਨਾਲ ਰਲ ਮਿਲ ਕੇ ਰਹੀਏ, ਪਿਆਰ ਵੱਧਦਾ ਰਹੇ, ਪਰਿਵਾਰ ਵਸਾਉਂਦੇ ਰਹੀਏ ਤੇ ਐਸੇ ਫੰਕਸ਼ਨ ਬਹੁਤ ਘੱਟ ਹੁੰਦੇ ਨੇ, ਬਿਲਕੁਲ ਸਿਸਟਮੈਟਿਕ। ਬੱਚੇ ਰੈਂਪ ਵਾਕ ਹੋਈ ਹੈ, ਡਾਂਸ ਪਰਫਾਰਮੈਂਸ ਹੋਈ ਹੈ, ਟਰੋਫੀਜ਼ ਹੋਈਆਂ ਹੈ, ਗਿਫਟਿੰਗ ਹੈ। ਆਨਰੇਬਲ ਮੈਂ ਥੈਂਕਫੁਲ ਮਿਸ਼ਨ ਸਮਾਈਲ ਆਪਣੇ ਸੋਨੀਆ ਮੈਡਮ ਦਾ ਕਰਨਾ ਚਾਹੁੰਦਾ, ਚੈਰੀ ਜੀ ਦਾ ਕਰਨਾ ਚਾਹੁੰਦਾ, ਲੋਟੇ ਮੈਡਮ ਦਾ ਕਰਨਾ ਚਾਹੁੰਦਾ, ਆਨਰੇਬਲ ਜਿੰਨੇ ਵੀ ਗੈਸਟ ਆਏ ਹੈ ਸਭ ਲਈ। ਸਭ ਤੋਂ ਅੱਛਾ ਮੈਸੇਜ ਇਹ ਹੋ ਗਿਆ ਕਿ ਪਰਿਵਾਰ ਦੇ ਵਿੱਚ ਇੱਕ ਆ। ਉਹ ਬੱਚੇ ਤੋਂ ਕਿੰਨੇ ਝੂਮ ਰਹੇ, ਇੰਜੋਏ ਕਰ ਰਹੇ ਨੇ। ਇੱਦਾਂ ਹੀ ਆਪਣੇ ਪਰਿਵਾਰ ਨੂੰ ਵਸਾਉਂਦੇ ਰਹੀਏ। ਜ਼ਰੂਰ ਜੀ ਆਇਆਂ ਨੂੰ ਕਹਿੰਦੇ ਆ। Thankful, lots of blessings to special Little Learner School, Parvinder madam ਜੀ।
ਮੇਰਾ ਨਾਮ ਪਰਵਿੰਦਰ ਲੋਟੇ। ਹਾਂਜੀ ਅ, ਹਾਂਜੀ, ਪਰਵਿੰਦਰ ਮੈਮ ਨੇ ਬਹੁਤ ਅੱਛਾ ਇਵੈਂਟ ਰੱਖਿਆ ਹੋਇਆ ਹੈ, ਜਿਸ ਵਿੱਚ ਬੱਚਿਆਂ ਨੂੰ ਹੈ ਨਾ ਸਟੇਜ ਲਈ ਆਉਣ ਦਾ ਮੌਕਾ ਮਿਲ ਰਿਹਾ। ਉਹਦੇ ਵਿੱਚ ਇਹਨਾਂ ਨੇ ਰੈੱਡ ਐਂਡ ਵਾਈਟ ਥੀਮ ਰੱਖੀ ਹੋਈ ਹੈ। ਸੋ ਬੱਚੇ ਇਸ ਲਈ ਹੈ ਨਾ ਟਾਈਮ ਦੇ ਟਾਈਮ ਪਾਰਟੀਸਪੇਟ ਕਰਕੇ ਐਕਟਿਵ ਹੁੰਦੇ ਆ। ਸੋ ਬਹੁਤ ਅੱਛਾ ਲੱਗ ਰਿਹਾ ਆ ਕੇ as a jury member and a guest.
ਇੱਦਾਂ ਦੇ ਪ੍ਰੋਗਰਾਮ ਅੱਗੇ ਤੋਂ ਕਰਾਉਣੇ ਚਾਹੀਦੇ ਹੋਰ ਹਿਸਾਬ ਨਾਲ ਇੱਦਾਂ ਪ੍ਰੋਗਰਾਮ ਹੋਣੇ ਚਾਹੀਦੇ।
ਹਾਂਜੀ, ਦੇਖੋ, ਇਹਦਾ ਮੌਕਾ ਹੀ ਹੁੰਦਾ, ਕੋਈ ਨਾ ਕੋਈ ਮੌਕਾ ਲੱਭਦੇ ਹਾਂ ਅਸੀਂ ਕਿ ਕੋਈ ਨਾ ਕੋਈ ਇਵੈਂਟ ਆਵੇ, ਬੱਚੇ ਜਿਹੜੇ ਹੈ ਅਪ ਟੂ ਡੇਟ ਰਹਿਣ।
ਤੇ ਐਸਾ ਲੱਗ ਰਿਹਾ ਡਰੈਸ ਵੀ ਜ਼ਿਆਦਾ ਡਰੈਸ ਵੀ ਕੀਤਾ ਨਾਲ ਨਾਲ, ਕਿੰਨਾ ਲੱਗ ਰਿਹਾ?
ਹਾਂਜੀ, ਬਸ ਬੱਚਿਆਂ ਲਈ ਪਾਈ ਹੈ ਕਿ ਬੱਚਿਆਂ ਨੂੰ ਪਤਾ ਲੱਗੇ ਹੈ ਨਾ ਥੀਮ।
ਮੈਂ ਮੋਨਾ ਲਹਿਰੀ।
ਕੀ ਕਹਿਣਾ ਚਾहेंगे आज के ਫੰਕਸ਼ਨ ਬਾਰੇ?
ਐਕਚੁਅਲੀ ਪਰਵਿੰਦਰ ਮੈਮ ਨੇ ਇਨਵਾਈਟ ਕੀਤਾ ਸੀ ਐਂਡ ਬਹੁਤ ਇੰਜੋਏ ਕਰ ਰਹੇ ਉਹਨਾਂ ਦੇ ਫੰਕਸ਼ਨ ਤੇ, ਆਲਵੇਜ਼ ਆਉਂਦੇ ਆ ਐਂਡ ਬਹੁਤ ਰਸ਼ ਹੈ ਇੱਥੇ, ਇਕੱਠਾ ਹੋ ਚੁੱਕਿਆ ਐਂਡ ਬਸ ਅਸੀਂ ਬਹੁਤ ਇੰਜੋਏ ਕਰ ਰਹੇ।
ਰੈਂਪ ਵੀ ਹੋਈ।
My self Monika Garg, मैं यूनिवर्सल कॉन्वेंट इंटरनेशनल स्कूल ਦੀ ਐਮਡੀ ਹਾਂ। अ, मैं यहाँ पे एलिसियन टावर में आई हूँ। यहाँ पे परविंदर मैम ने Kidzee Learn Kidzee Love Pre School का जो है इवेंट रखा है, जहाँ पे क्रिसमस का सेलिब्रेशन रखा है छोटे छोटे बच्चों के लिए। सिर्फ बच्चों के लिए नहीं, उनके मदर्स के लिए भी रैंप वॉक रखी है। रेड कलर का थीम रखा हुआ है। बच्चों के साथ मदर्स भी फुल इंजॉय कर रही हैं, रैंप वॉक कर रही हैं, अलग अलग उनको गिफ्ट्स दे रहे दिए जा रहे हैं और हम भी बहुत इंजॉय कर रहे हैं।
हाँ जी, मैं कीर्ति ग्रोवर, एन जी ओ सेल की स्टेट कोऑर्डिनेटर फ्रॉम पंजाब। आज यहाँ पर लिटिल लर्नर स्कूल की तरफ से बहुत अच्छा क्रिसमस कार्निवल प्लान किया गया है, जो लिटिल लर्नर्स की ओनर हैं उनकी तरफ से, और बहुत अच्छा वेल प्लान्ड इवेंट है। यहाँ पर आप देख सकते हैं टैटू का अरेंजमेंट और किड्स के छोटे छोटे गेम्स का अरेंजमेंट कर रखा है। काफ़ी सारे पार्टिसिपेंट्स आए हुए हैं और बहुत इंजॉय कर रहे हैं पेरेंट्स और बच्चे दोनों मिलके। तो I am highly impressed by the amount of effort they have done for this. Thank you so much.
ਹਾਂਜੀ, ਮੇਰਾ ਨਾਮ ਪਰਮਜੀਤ ਹੈ। ਮੇਰੀ ਡਾਟਰ ਸਿਫਤੀ ਇੱਥੇ ਸਟੱਡੀ ਕਰਦੀ ਹੈ। ਅੱਜ ਕਾਫੀ ਅੱਛਾ ਇਵੈਂਟ ਰਿਹਾ ਹੈ, ਕਾਫੀ ਐਕਸੀਲੈਂਟ ਇਵੈਂਟ ਸੀ। ਮੋਡਲਿੰਗ ਕੀਤੀ ਬੱਚਿਆਂ ਨੇ, ਕਲਰਿੰਗ ਵਗੈਰਾ ਕੀਤੀ ਬੱਚਿਆਂ ਨੇ, ਮੋਡਲਿੰਗਸ, ਔਰ ਬਹੁਤ ਫਨ ਕੀਤਾ ਸੀ ਇੱਥੇ। ਐਂਡ ਅਸੀਂ ਚਾਹੁੰਦੇ ਹਾਂ ਦੁਬਾਰਾ ਅਗੇਨ ਐਂਡ ਅਗੇਨ ਇਹ ਇਵੈਂਟ ਰੱਖਣ ਮੈਮ।
और ऐसे फंक्शन आगे से कराने चाहिए?
ਹਾਂਜੀ।
ऐसे प्रोग्राम आगे से होने चाहिए?
ਹਾਂਜੀ ਹਾਂਜੀ, डेली बेसिस पे होने चाहिए, थोड़े थोड़ी देर बाद।
और गेम भी खेली फिर आज?
हाँ जी, गेम्स बच्चे के साथ, मॉडलिंग भी, रैम्प।
रैम्प वॉक भी हुई है?
हाँ।